ਓਕੇ।
ਤੋਂ ਇਹ ਜ਼ਮੀਨ 2005 ਦੇ ਵਿੱਚ ਘਰ ਦੀਆਂ ਮਜਬੂਰੀਆਂ ਤੇ ਭੈਣਾਂ ਦੇ ਵਿਆਹ ਕਰਕੇ ਵਿਕ ਗਈ ਸੀ। ਰਹਿਣਗੇ ਜੇ ਫਰਦਾਂ 'ਚ ਸਿੰਘ ਤੇ ਕੌਰ ਨਾਮ ਰਹਿਣਗੇ, ਪੰਜਾਬ ਤਾਂ ਬਚੇਗਾ। ਜਿਸ ਦਿਨ ਇਹ ਫਰਦਾਂ 'ਚੋਂ ਗਾਇਬ ਹੋ ਗਏ, ਉਸ ਦਿਨ ਪੰਜਾਬ ਤੇ ਆਪਣਾ ਦਾਅਵਾ ਖਤਮ ਹੋ ਜਾਏਗਾ। ਬਈ ਖੇਤੀ ਲਾਹੇਵੰਦ ਧੰਦਾ। ਮੈਂ ਇਸ ਲਈ 80-80 ਹਜ਼ਾਰ ਰੁਪਏ ਦੀਆਂ ਨੌਕਰੀਆਂ ਛੱਡ ਕੇ ਵੱਡੀਆਂ ਕੰਪਨੀਆਂ ਦੇ ਵਿੱਚ ਵਾਈਟ ਕਾਲਰ ਜੌਬ, ਏਸੀ ਲੱਗੇ ਸੀ, ਗੱਡੀਆਂ 'ਚ ਏਸੀ ਸੀ, ਸਾਰਾ ਦਿਨ ਏਸੀਆਂ 'ਚ ਰਹਿੰਦਾ ਸੀ। ਇੱਥੇ 47 ਡਿਗਰੀ ਟੈਂਪਰੇਚਰ 'ਚ ਕੰਮ ਕਰਨ ਲੱਗਿਆ, ਕਿਉਂਕਿ ਮੈਨੂੰ ਪਤਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਧੰਦਾ ਲਾਹੇਵੰਦ ਆ।
ਅਸੀਂ ਨਹਾਵਾਂਗੇ। ਤੁਸੀਂ ਆਪਣਾ ਇੰਨਾ ਪੈਸਾ ਨਾ ਬਰਬਾਦ ਕਰੋ Chandigarh ਜਿੱਥੇ ਜਾਂਦੇ ਹੋ ਇੰਨੀ ਦੂਰ ਦੂਰ। ਆਹ ਵੇਖੋ ਸਾਡਾ ਦੇਸੀ ਚ ਬੱਚਾ।
ਜੇ ਤੁਸੀਂ ਚੰਗਾ ਕੰਮ ਕਰੋਗੇ ਤਾਂ ਤੁਹਾਡੇ ਬੱਚੇ ਤੁਹਾਡੇ ਪੈਰਾਂ ਤੇ ਪੈਰ ਧਰਨਗੇ, ਕਿਉਂਕਿ ਹਰੇਕ ਬੱਚੇ ਦਾ ਰੋਲ ਮਾਡਲ ਉਹਦਾ ਪਿਓ ਹੁੰਦਾ।
It's not a game, it's a rich thing.
ਅੱਜ ਦੇ ਦਿਨ ਦੀ ਸ਼ੁਰੂਆਤ ਬਾਜਾਂ ਵਾਲੇ ਦਸ਼ਮੇਸ਼ ਪਿਤਾ ਦੇ ਚਰਨਾਂ ਤੋਂ। ਅੱਛੇ ਓਏ ਅੱਛੇ, ਅੱਖਾਂ ਖੋਲ। ਇਹ ਕਾਕਾ ਸਾਨੂੰ ਕਰਦਾ ਪਿਆ ਤੰਗ। ਇਹ ਕਹਿੰਦਾ ਵੀ ਅੱਜ ਹੈ ਸੰਡੇ ਤੇ ਮੈਨੂੰ ਲੈ ਕੇ ਜਾਓ ਵਾਟਰ ਪਾਰਕ, ਨਹੀਂ ਤੇ ਮੈਂ ਤੁਹਾਡੇ ਨਾਲ ਨਾਰਾਜ਼ ਹੈ। ਓਏ, ਵਾਟਰ ਪਾਰਕ ਜਾਣਾ ਹੈ? ਮੂੰਹ ਤੇ ਵਿਖਾ ਦੇ, ਫਿਰ ਲੈ ਕੇ ਜਾਊਂਗਾ। ਅਸੀਂ ਜਾਣਾ ਹੈ ਅੱਜ, ਫਿਰ ਬਣਾਉਂਦੇ ਆ ਮੂਡ ਦੇ ਲਈ ਜਵਾਕ ਦਾ ਵਾਟਰ ਪਾਰਕ ਦਾ, ਤੇ ਇਸ ਹਿਸਾਬ ਨਾਲ ਨਾਰਾਜ਼ ਹੈ ਅੱਜ। ਉਤਲੇ ਲੈਵਲ ਦੀ ਗੱਲਬਾਤ ਹੈ ਧੀ ਰਾਣੀ ਦੀ, ਨਾਰਾਜ਼ਗੀਆਂ ਵੱਡੇ ਲੈਵਲ ਦੀਆਂ ਹੈ। ਓਏ, ਸਵੇਰ ਦੀ ਮਾਰਨਿੰਗ ਗੁੱਡ ਆ, ਬਾਬਾ ਜੀ ਦੀ ਕਿਰਪਾ ਹੈ। ਤੇ 2 ਕਿੱਲੇ ਕੱਦੂ ਤਿਆਰ ਕਰ ਲਿਆ ਤੇ ਝੋਨੇ ਦੀਆਂ ਤਿਆਰੀਆਂ ਉਤਲੇ ਲੈਵਲ ਤੇ ਚੱਲੀ ਜਾਂਦੀਆਂ। ਮੌਸਮ ਬਹੁਤ ਸੋਹਣਾ ਅੱਜ, ਹਵਾ ਚੱਲੀ ਜਾਂਦੀ ਹੈ, ਕੰਮ ਧੰਦੇ ਵਾਲਾ ਮੌਸਮ ਹੈ। ਤੇ ਕੱਦੂ ਮਾਰਦੇ ਹਾਂ ਅੱਜ 2 ਕਿੱਲਿਆਂ ਦਾ, ਤੇ ਇਹਦੇ 'ਚ ਸ਼ੁਰੂ ਕਰਾਂਗੇ ਝੋਨਾ। ਝੋਨਾ ਲਾਉਣ ਦਾ ਸਹੀ ਟਾਈਮ ਹੈ ਬਈ ਹੁਣ ਸਾਉਣ ਦੇ ਵਿੱਚ, ਅੱਗੇ ਠੰਡਾ ਮੌਸਮ ਆਉਣਾ ਤੇ ਵਧੀਆ ਤਰੀਕੇ ਨਾਲ ਬੂਟਾ ਮਾਰ ਕੇ ਚੱਲ ਪਏਗਾ। ਕਿੱਲਾ ਏ ਤੇ ਕਿੱਲਾ ਏ, ਇਹ 2 ਕਿੱਲਿਆਂ 'ਚ ਝੋਨਾ ਦੀ ਤਿਆਰੀ ਕਰਕੇ ਕੱਲ੍ਹ ਨੂੰ ਝੋਨਾ ਲਵਾ ਦੇਣਾ।
ਓਕੇ।
ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਗਲਾ ਥੋੜ੍ਹਾ ਜਿਹਾ ਖਰਾਬ ਹੈ ਬਈ, ਜਿੱਦਾਂ ਦੇ ਹੇਮਕੁੰਟ ਸਾਹਿਬ ਤੋਂ ਆਏ ਆ ਸਰੀਰ ਠੀਕ ਨਹੀਂ ਹੋਇਆ ਅਜੇ। ਤੇ ਕਈ ਕਹਿੰਦੇ ਸੀ ਵੀ ਪਾਣੀ ਮੁੱਕ ਜਾਣਾ, ਧਰਤੀ ਖਤਮ ਹੋ ਜਾਣੀ ਹੈ, ਦੁਨੀਆ ਖਤਮ ਹੋ ਜਾਣੀ ਹੈ। ਸਾਨੂੰ ਸੁਣਦਿਆਂ ਸੁਣਦਿਆਂ ਨੂੰ ਬਈ ਚਿੱਟੇ ਆ ਗਏ। ਪਰ ਇਹ ਬਾਬੇ ਨਾਨਕ ਦੀ ਧਰਤੀ ਆ ਬਈ, ਇਹਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ। ਆ ਜਾ ਐਸ਼, ਉਹ ਧੀ ਰਾਣੀ ਆ ਰਹੀ ਹੈ। ਇਹ ਆ ਜੀ ਸਾਡਾ ਪਿੰਡਾਂ ਵਾਲਿਆਂ ਦਾ ਦੇਸੀ Vlog ਦੇਸੀ ਚੈਨਲ ਤੇ। ਅਸੀਂ ਸਾਰਾ ਦਿਨ ਕੀ ਕਰਦੇ ਆ, ਅੱਜ ਥੋੜਾ ਮੌਸਮ ਠੰਡਾ ਤੁਹਾਨੂੰ ਤਾਂ ਦਿਖਾ ਰਹੇ ਆ। ਅੱਜ ਗਰਮੀਆਂ ਦੇ ਵਿੱਚ ਇੰਨੀ ਜ਼ਿਆਦਾ ਲੋ ਦੇ ਵਿੱਚ ਇੱਥੇ ਕੰਮ ਕੀਤਾ ਸੀ, ਉਹ ਨਹੀਂ ਦਿਖਾਇਆ। ਅੱਜ ਦਿਖਾਵਾਂਗੇ ਸਾਰਾ ਦਿਨ, ਕਿਉਂਕਿ ਮੌਸਮ ਥੋੜਾ ਜਿਹਾ ਵਧੀਆ ਤੇ ਥੋੜਾ ਵੀਡੀਓ ਕੁਆਲਿਟੀ ਵਧੀਆ ਆਏਗੀ। ਇਹ ਤਾਂ ਲੋਆਂ 'ਚ ਵਗਦੀਆਂ ਸੀ ਤੇ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਦੇ ਰਹੇ, ਤੁਹਾਨੂੰ ਉਹ ਨਹੀਂ ਦਿਖਾਇਆ, ਉਹ ਬਹੁਤਾ ਟਫ ਸੀ ਬਈ, ਬੋਲਿਆ ਵੀ ਨਹੀਂ ਸੀ ਜਾਂਦਾ ਹੁੰਦਾ। ਤੇ ਇਹ ਆ ਗਈ ਸਾਡੀ ਧੀ ਰਾਣੀ। ਕਿੱਧਰ ਹੈ? ਗੁੱਡ ਮਾਰਨਿੰਗ ਕਰੋ ਸਾਰਿਆਂ ਨੂੰ।
Good morning.
ਕਿੱਥੇ ਚੱਲਣਾ ਤੂੰ?
ਮੋਟਰ ਤੇ।
ਤੇ ਪੈਰ ਲਬੇੜ ਵੀ ਲਏ ਨੇ। ਐਦਾਂ ਸਾਡੇ ਜਵਾਕ ਮਿੱਟੀ 'ਚ ਸਾਰਾ ਦਿਨ ਖੇਡਦੇ ਨੇ। ਆਜੋ ਜੀ। ਇਹ ਸਾਡੇ ਵਾਲੀ ਧੀ ਰਾਣੀ ਨੇ ਅੱਜ ਜਿੱਦ ਫੜੀ ਸੀ ਵਾਟਰ ਪਾਰਕ ਜਾਣਾ, ਤੇ ਇਹਨੂੰ ਲਿਆਂਦਾ ਆਪਾਂ ਦੇਸੀ ਵਾਟਰ ਪਾਰਕ 'ਚ। ਇਹ ਪੁੱਤਰ ਜੀ ਹੁਣ ਵਾਟਰ ਆ ਗਿਆ, ਪਾਰਕ ਬਣੀ ਹੋਈ ਹੈ, ਟੱਪੋ ਹੁਣ ਕਿਵੇਂ ਟੱਪੋਗੇ ਇੱਥੋਂ। ਤੇ ਇਹਦੇ ਤੋਂ ਇਹ ਵੱਡਾ ਖਾਲ ਟੱਪਿਆ ਨਹੀਂ ਜਾਣਾ। ਟੱਪੋ ਹੁਣ ਕਿਵੇਂ ਟੱਪੇਗੀ? ਮਾਰ ਛਾਲ ਜ਼ੋਰ ਲਾ ਕੇ, ਉਹ ਬੱਲੇ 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 ਬੱਲੇ। ਇਹ ਪਿੰਡਾਂ ਵਾਲਿਆਂ ਨੂੰ ਕੋਈ ਸਿਖਾਉਣ ਦੀ ਲੋੜ ਨਹੀਂ ਪੈਂਦੀ, ਇਹ ਤਾਂ ਸਿੱਖੇ ਸਿਖਾਏ ਹੀ ਆਉਂਦੇ ਆ। ਤੇ ਮਾਣ ਹੈ ਬਈ ਸਾਨੂੰ ਪੇਂਡੂ ਹੋਣ ਤੇ।
ਗਿੱਲਾ ਹੈ ਇੱਧਰ ਦੀ।
ਇੱਧਰੋਂ ਦੀ ਗਿੱਲਾ ਨਾ ਤੇ ਇੱਧਰ ਦੀ ਸੁੱਕਾ, ਉਹ ਦੇਖੋ, ਤੇ ਇੱਧਰ ਸੁੱਕੇ ਜਾਓ। ਤੇ ਅਸੀਂ ਤੁਹਾਨੂੰ ਦਿਖਾਉਂਦੇ ਆ ਅੱਜ ਦੇਸੀ ਪੂਲ, ਜਿਹਦੇ ਵਿੱਚ ਕੋਈ ਟਿਕਟ ਨਹੀਂ, ਜਿਹੜਾ ਮਰਜ਼ੀ ਮੇਰਾ ਦੋਸਤ ਆ ਜਾਓ, ਤੁਹਾਨੂੰ ਇਸ ਪੂਲ ਦੇ ਫ੍ਰੀ ਇਸ਼ਨਾਨ ਪਾਣੀ। ਇਹ ਆ ਸਾਡਾ ਦੇਸੀ ਪੂਲ। ਹਾਂ ਠੀਕ ਹੈ, ਇੱਥੇ ਠੀਕ ਆ, ਡਨ। ਇੱਥੇ ਨਹਾਏਗਾ ਅੱਜ? ਅੱਜ ਗੁੜੀਆਂ ਨੂੰ ਕਰਾਣੇ ਆ ਦੇਸੀ ਪੂਲ 'ਚ ਇਸ਼ਨਾਨ ਪਾਣੀ। ਪਨੀਰੀ ਤਿਆਰ ਹੋ ਗਈ ਤੇ ਜਦੋਂ ਲੋਆਂ ਵਗਦੀਆਂ ਨੇ ਅਸੀਂ ਝੋਨੇ ਲਾਉਂਦੇ ਆ ਬਈ। ਇਸ ਬਰੋਟੇ ਥੱਲੇ ਬੈਠ ਕੇ ਨਾ ਇਸ ਵਾਰੀ ਬਹੁਤ ਗਰਮੀ ਕੱਢੀ ਆ। ਜਦੋਂ ਲੋਕਾਂ ਦੇ ਏਸੀ ਜਵਾਬ ਦੇ ਜਾਂਦੇ ਸੀ ਤੇ ਇਸ ਬਰੋਟੇ ਥੱਲੇ ਆ ਪਾਣੀ ਵਗਦੇ ਦੇ ਵਿੱਚ ਪੈਰ ਡੁਬੋ ਕੇ, ਜਿਵੇਂ ਗੁੜੀਆ ਬੈਠੀ ਆ, ਅਸੀਂ ਖਾਲ ਦੇ ਵਿੱਚ ਬਹੁਤ ਗਰਮੀ ਕੱਢੀ ਆ ਸਰੀਰ ਦੀ ਬਈ। ਇਸ ਵਾਰੀ ਬਹੁਤ ਮਜ਼ਾ ਆਇਆ। ਇਹ ਆ ਬਈ ਕੁਦਰਤ। ਰੁੱਖ ਜ਼ਰੂਰ ਲਗਾਓ ਨਵੇਂ, ਤੇ ਸਾਡੇ ਖੇਤਾਂ ਦੇ ਵਿੱਚ ਬਈ ਰੁੱਖ ਲਾਉਣ ਦੀ ਲੋੜ ਨਹੀਂ ਪੈਂਦੀ ਹੁੰਦੀ, ਇਹ ਆਪਣੇ ਆਪ ਉੱਗ ਪੈਂਦੇ ਆ। ਆਹ ਦੇਖੋ ਕਿੰਨੇ ਨਵੇਂ ਰੁੱਖ ਉੱਗੇ ਹੋਏ ਨੇ ਤੇ ਇਹਨੇ ਇੱਕ ਦਿਨ ਵੱਡਾ ਦਰਖਤ ਬਣ ਜਾਣਾ। ਕਿੱਡਾ ਸੁੰਦਰ ਲੱਗਦਾ, ਕੁਦਰਤੀ ਸੁੰਦਰਤਾ ਬਾਈ। ਦੇਖੋ, ਇੱਕ ਵਾਰੀ ਫਿਰ ਤੋਂ ਤੁਹਾਨੂੰ ਦਿਖਾਣਾ ਇਹ ਕੁਦਰਤੀ ਸੁੰਦਰਤਾ। ਇਹਨੂੰ ਕਿਸੇ ਆਰਟਿਸਟ ਨੇ ਡਿਜ਼ਾਈਨ ਨਹੀਂ ਕੀਤਾ, ਇਹਨੂੰ ਸਾਡੇ ਉੱਪਰ ਵਾਲੇ ਵੱਡੇ ਆਰਟਿਸਟ ਨੇ ਡਿਜ਼ਾਈਨ ਕੀਤਾ। ਇੱਕ ਆ ਗਿਆ ਦੂਜੇ ਪਾਸੇ ਦੀ, ਸਾਡੇ ਵਾਲਾ ਚੋਬਰ। ਹਾਂ ਵੀ ਚੋਬਰਾ, ਦੇਸੀ ਪੂਲ ਠੀਕ ਹੈ? ਹੈਂ? ਇਸ ਬਰੋਟੇ ਥੱਲੇ ਬਈ ਤੁਹਾਨੂੰ ਪਹਿਲਾਂ ਵੀ ਦੱਸਿਆ ਬਹੁਤ ਯਾਦਾਂ ਨੇ, ਤੇ ਜਿਹੜੀਆਂ ਮੇਰੀਆਂ ਵੀਡੀਓ ਤੁਸੀਂ ਦੇਖਦੇ ਹੋ, ਮੈਂ ਇਹਦੇ ਥੱਲੇ ਬੈਠ ਕੇ ਕਾਫੀ ਬਣਾਈਆਂ। ਤੇ ਇਹ ਮੌਸਮ ਜਾਂ ਇਹ ਨਜ਼ਾਰੇ ਸ਼ਹਿਰਾਂ 'ਚ ਨਹੀਂ ਦਿਸਦੇ, ਅਲਟੀਮੇਟ। ਇੱਧਰ ਸਾਡੇ ਭਾਜੀ ਸਿਰ ਤੇ ਖੜੇ ਨੇ, ਕਹਿੰਦੇ ਵੀ ਠੰਡ ਰਹਿਣ ਨਹੀਂ ਦੇਣੀ।
ਦੇਸੀ ਵਾਟਰ ਪਾਰਕ ਚ ਕਰੂੰਗਾ। ਕਰ, ਚੱਲ। ਨਾ, ਹਜੇ ਨਹੀਂ ਕਰ। ਡਰਪੋਕ ਸਰਦੀ, ਡਰਪੋਕ ਸਰਦੀ।
ਆ ਕਰੀ ਜਾਂਦੇ ਸੀ ਸਪਰੇਅ, ਤੇ ਵੈਸੇ ਤੇ ਮੈਂ ਸਪਰੇਆਂ, ਖਾਦਾਂ, ਦਵਾਈਆਂ ਦੇ ਹੱਕ 'ਚ ਹੈ ਨਹੀਂ, ਪਰ ਇਹ ਜੱਟ ਦੀ ਮਜਬੂਰੀ ਹੁੰਦੀ ਹੈ, ਘਾਹ ਫੂਸ ਜਿਹਾ ਮਰ ਜਾਂਦਾ, ਕੋਈ ਜ਼ਹਿਰੀਲੀ ਨਹੀਂ ਹੈ ਸਪਰੇਅ। ਪਰ ਗੱਲ ਇਹ ਹੈ ਕਿ ਇਹ ਸਪਰੇਅ ਜੱਟਾਂ ਵਾਲੀ ਜਿਹੜੀ ਮਜਬੂਰੀ 'ਚ ਕਰਦੇ ਨੇ ਇਹ ਘਾਹ ਫੂਸ ਮਾਰਨ ਲਈ, ਇਹ ਤਾਂ ਸਾਰਿਆਂ ਨੂੰ ਦਿਖ ਜਾਂਦੀ ਆ। ਤੇ ਜਿਹੜੀ ਆ ਫੂਡ ਕੰਪਨੀਆਂ ਵਾਲੇ ਆ ਜਾਂ ਜਿਹੜੇ ਆ ਆਪਣੇ ਸਮਾਨ ਪ੍ਰੋਡਕਟ ਵੇਚਦੇ ਨੇ, ਜਿਹੜੇ ਉਹ ਆਪਣੀ ਭੁੱਖ ਨਾਲ ਛੇੜਛਾੜ ਕਰਦੇ ਨੇ, ਆਪਣੀ ਭੁੱਖ ਵਧਾਉਣ ਲਈ ਵੀ ਵਾਰ-ਵਾਰ ਭੁੱਖ ਲੱਗੇ, ਉਹ ਮਿਨਰਲ ਜੋ ਆਪਣੇ ਵਿਟਾਮਿਨ, ਪ੍ਰੋਟੀਨ, ਸਾਰਾ ਕੁਛ ਉਹਦੇ ਤੱਤ ਗਾਇਬ ਕਰ ਦਿੰਦੇ ਨੇ ਫੂਡ ਦੇ ਵਿੱਚੋਂ। ਉਹ ਕਿਸੇ ਨੂੰ ਨਹੀਂ ਦਿਖਦੀ ਵੀ ਆਪਣੇ ਖਾਣਾ ਦੀ ਜਿਹੜੀ ਖਾਣੇ ਨਾਲ ਛੇੜਛਾੜ ਹੁੰਦੀ ਹੈ ਆਪਣੀ ਭੁੱਖ ਵਧਾਉਣ ਲਈ, ਜਿਹੜੇ ਉਹ ਦਵਾਈਆਂ ਸਪਰੇਆਂ ਕਰਦੇ ਨੇ ਜਾਂ ਮਤਲਬ ਆਪਣੇ ਵਿਟਾਮਿਨ ਮਿਨਰਲ ਖਤਮ ਕਰਨ ਲਈ ਦਵਾਈਆਂ ਲਾਉਂਦੇ ਨੇ ਤੇ ਸਿੱਧਾ ਆਪਣੇ ਖਾਣੇ ਰਾਹੀਂ ਅੰਦਰ ਜਾਂਦੀਆਂ, ਉਹ ਨਹੀਂ ਕਿਸੇ ਨੂੰ ਦਿਖਦੀ। ਜਿਹੜੀ ਇਹ ਜੱਟ ਸਪਰੇਅ ਕਰਦੇ ਨੇ ਘਾਹ ਫੂਸ ਮਾਰਨ ਲਈ ਨਾਰਮਲ, ਇਹਦੇ ਤੇ ਸਾਰੇ ਟੱਪਦੇ ਨੇ, ਰੇਹਾਂ ਸਪਰੇਆਂ ਕਰਦੇ ਨੇ ਜੀ ਫਲਾਨਾ। ਜੱਟ ਦੀ ਹਰੇਕ ਚੀਜ਼ ਤੋਂ ਤਕਲੀਫ ਹੁੰਦੀ ਆ ਬਈ। ਫੈਕਟਰੀਆਂ ਵਾਲੇ ਕੁਛ ਵੀ ਕਰਨ, ਵੱਡਿਆਂ ਦੇ ਖਿਲਾਫ ਕੋਈ ਨਹੀਂ ਬੋਲਦਾ, ਹਰ ਕੋਈ ਮਾੜੇ ਬੰਦੇ ਦੇ ਖਿਲਾਫ ਬੋਲਦਾ। ਨੀਲੀ ਰਾਵੀ। ਆਹ ਹੈ ਮੂਰਾ, ਡੂੰਘੇ ਸਿੰਗਾਂ ਵਾਲੀ। ਇਹ ਆ ਗਈਆਂ ਸੱਜਰ।
ਇਹ ਆ ਸਾਡੇ ਪਿੰਡ ਦਾ ਜਿਹੜਾ ਹੱਬ ਹੈ ਖਬਰਾਂ ਦੀ। ਸਵੇਰੇ ਇੱਥੋਂ ਸਾਰੀਆਂ ਖਬਰਾਂ ਸ਼ੁਰੂ ਹੁੰਦੀਆਂ ਨੇ ਤੇ ਪਿੰਡ 'ਚ ਡਿਲੀਵਰ ਬਹੁਤ ਜਲਦੀ। ਸਾਡੇ ਵਾਲੇ ਪਿੰਡਾਂ ਵਾਲੇ ਨਾ ਟੀਵੀ ਘੱਟ ਦੇਖਦੇ ਨੇ ਤੇ ਇੱਥੋਂ ਖਬਰਾਂ ਵੱਧ ਕੈਚ ਕਰਦੇ ਨੇ। ਪਿੰਡ ਦੀ ਡੈਰੀ, ਇੱਥੇ ਸਾਡੇ ਪਿੰਡਾਂ ਵਾਲੇ ਦੁੱਧ ਪਾਉਣ ਆਉਂਦੇ ਨੇ, ਸ਼ਹਿਰਾਂ ਵਾਲੇ ਵਾਂਗੂ ਲਿਜਾਣ ਨਹੀਂ ਆਉਂਦੇ। ਤੇ ਮੰਗਤ ਹੋਰੀ ਬਾਹਲੇ ਤੰਗ ਨੇ, ਨਵੇਂ ਨਵੇਂ ਸਮਾਨ ਲਈ ਆਉਂਦੇ ਨੇ। ਇਹ ਜੱਟਾਂ ਨੂੰ ਠੱਗਣ ਦੇ ਨਵੇਂ ਤਰੀਕੇ, ਨਵੀਆਂ ਮਸ਼ੀਨਾਂ, ਇਹਨਾਂ ਦਾ ਤੁਹਾਨੂੰ ਫਿਰ ਦਿਖਾਵਾਂਗੇ ਵੀ ਕੀ ਬਣਨਾ ਅੱਗੇ, ਜੱਟਾਂ ਲਈ ਲਾਹੇਵੰਦ ਸਾਬਤ ਹੁੰਦੀਆਂ ਨੇ ਜਾਂ ਨਹੀਂ। ਮੰਗਤ, ਬੰਦੇ ਬਣ ਜਾਓ। ਮਿੱਤਰੋ, ਤਰੀਕ ਹੋ ਗਈ ਅੱਜ 24 ਤੇ ਅੱਜ ਸ਼ੁਰੂ ਕਰਤੀ ਬਿਜਾਈ ਤੇ ਆਏ ਨੇ ਆਪਣੇ ਭਰਾ ਜਗਸੀਰ ਹੋਰੀ ਪਿੰਡੋਂ ਹੀ। ਹੋਰ ਜਗਸੀਰ, ਠੀਕ ਹੈ? ਲਾ ਜਾਓਗੇ ਅੱਜ ਕਿੱਲਾ ਕਿ ਵੱਧ?
ਵੱਧ ਲਾ ਦਿਆਂਗੇ ਜੀ, ਅਜੇ ਦੋ ਤਿੰਨ ਜਣੇ ਹੋਰ ਨੇ।
ਬੜ੍ਹਕਾਂ ਮਾਰਦੇ ਨੇ ਪਤੰਦਰ, ਕਹਿੰਦੇ ਵੀ 3 ਕਿੱਲੇ ਵੀ ਲਾ ਦਿਆਂਗੇ।
ਓਕੇ।
ਜਦੋਂ ਕੋਈ ਵੀ ਬੂਟਾ ਇਸ ਧਰਤੀ ਦੀ ਹਿੱਕ ਤੇ ਲੱਗਦਾ ਜੱਟ ਦੇ ਨਾਲ, ਜੱਟ ਤਾਂ ਉਹਦੇ ਲਈ ਦੁਆ ਕਰਦਾ ਹੀ ਕਰਦਾ, ਕਿਉਂਕਿ ਉਹਦੀ ਰੋਜੀ ਰੋਟੀ ਆ। ਨਾਲ ਸਾਡੇ ਮਜ਼ਦੂਰ ਵੀਰ ਉਸ ਤੋਂ ਵੱਧ ਇਸ ਲਈ ਪ੍ਰਾਰਥਨਾ ਕਰਦੇ। ਹਜ਼ਾਰਾਂ ਤੇ ਲੱਖਾਂ ਲੋਕਾਂ ਦੇ ਢਿੱਡ ਭਰਦੀ ਹੈ ਧਰਤੀ ਇਹ। 150 ਮਣ ਦਾਣੇ ਪੈਦਾ ਕਰਨ ਵਾਲੀ ਹੈ, ਜਿਹਨੂੰ ਛੱਡ ਛੱਡ ਕੇ ਅਸੀਂ ਬਾਹਰ ਜਾਈ ਜਾਂਦੇ ਹਾਂ।
ਓਕੇ।
ਖੇਤੀ ਸ਼ੁਰੂ ਕਰਨੀ ਸੀ ਬਾਈ, ਪਰ ਖੇਤੀ ਸ਼ੁਰੂ ਕਰਨੀ ਸੀ ਕਹਿੰਦੇ ਵੀ ਜਿਵੇਂ ਸਿਆਣੇ ਕਿ ਆਪਣੀ ਤੋਂ, ਜ਼ਮੀਨ ਤੋਂ। ਇਹ ਜ਼ਮੀਨ 2005 ਦੇ ਵਿੱਚ ਘਰ ਦੀਆਂ ਮਜਬੂਰੀਆਂ ਤੇ ਭੈਣਾਂ ਦੇ ਵਿਆਹ ਕਰਕੇ ਵਿਕ ਗਈ ਸੀ। ਤੇ ਬਹੁਤ ਸਾਲ ਮੈਂ 15, 20 ਸਾਲ ਲਗਭਗ ਮੈਂ ਜੌਬ ਕੀਤੀ ਮਲਟੀ ਇੰਟਰਨੈਸ਼ਨਲ ਕੰਪਨੀਆਂ Chandigarh ਦੇ ਵਿੱਚ, ਜਿਹੜੀਆਂ ਵੱਡੀਆਂ ਕੰਪਨੀਆਂ ਦੇ ਵਿੱਚ 80-85 ਹਜ਼ਾਰ ਤਨਖਾਹ ਸੀ। ਪਰ ਮੈਂ ਉਹ ਛੱਡ ਕੇ ਆਇਆ ਖੇਤੀ ਕਰਨ ਲਈ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਸਾਲ ਪੂਰਾ ਮਨ ਸੀ ਖੇਤੀ ਕਰਨ ਦਾ ਤੇ ਜ਼ਮੀਨ ਮੈਨੂੰ ਉਹ ਮਿਲੀ ਜਿਹੜੀ ਸਾਡੀ ਆਪਣੀ ਸੀ ਕਿਸੇ ਟਾਈਮ ਖੇਤੀ ਕਰਨ ਨੂੰ। ਠੀਕ ਹੈ, ਇਹ ਜ਼ਮੀਨ ਅੱਜ ਮੇਰੇ ਕੋਲ ਠੇਕੇ ਤੇ ਆ, ਪਰ ਅਸੀਂ ਵੀ ਇਹ ਚੈਲੰਜ ਲਿਆ ਕਿ ਇੱਕ ਦਿਨ ਇਹ ਆਪਣੀ ਜ਼ਰੂਰ ਬਣਾਉਣੀ ਹੈ। ਇਹ ਜ਼ਮੀਨ ਇੱਕ ਦਿਨ ਆਪਣੀ ਬਣਾਵਾਂਗੇ, ਮਾਲਕ ਸੁੱਖ ਰੱਖੇਗਾ, ਬਾਬਾ ਛੇਤੀ ਸਾਨੂੰ ਇਹ ਜ਼ਮੀਨ ਸਾਡੀ ਆਪਣੀ ਬਣਾ ਕੇ ਦੇਗਾ। ਪਰ ਅੱਜ ਇਹ ਠੇਕੇ ਤੇ ਕਰਦੇ ਹਾਂ।
ਇਸੇ Vlog, ਇਸੇ ਚੈਨਲ ਤੇ Vlog ਪਾਵਾਂਗੇ ਸਾਰੇ। ਤੇ ਇਹ ਜ਼ਮੀਨ ਆਪਣੀ ਲੈ, ਤੁਸੀਂ ਸਾਡਾ ਸਾਥ ਦਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਕਿਉਂਕਿ ਮੇਰੇ ਕੋਲ ਹੁਣ ਇੱਕੋ ਇੱਕ ਹੀ, ਮੈਂ ਨੌਕਰੀ ਵੀ ਛੱਡਤੀ ਬਾਈ, ਖੇਤੀ ਕਰਨ ਲੱਗ ਗਿਆ, ਕਿਉਂਕਿ ਖੇਤੀ ਬਿਨਾਂ ਅਸੀਂ ਬਚ ਨਹੀਂ ਸਕਦੇ। ਸਿਆਣੇ ਕਹਿੰਦੇ ਨੇ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਜੇ ਫਰਦਾਂ 'ਚ ਸਿੰਘ ਤੇ ਕੌਰ ਨਾਮ ਰਹਿਣਗੇ ਪੰਜਾਬ ਤਾਂ ਬਚੇਗਾ। ਜਿਸ ਦਿਨ ਇਹ ਫਰਦਾਂ 'ਚੋਂ ਗਾਇਬ ਹੋ ਗਏ, ਉਸ ਦਿਨ ਪੰਜਾਬ ਤੇ ਆਪਣਾ ਦਾਅਵਾ ਖਤਮ ਹੋ ਜਾਏਗਾ। ਤੇ ਤੁਸੀਂ ਜਿਹੜੇ ਹਿਸਾਬ ਨਾਲ ਜ਼ਮੀਨਾਂ ਵੇਚ ਕੇ ਬਾਹਰ ਨੂੰ ਜਾਈ ਜਾਂਦੇ ਹੋ, ਸਿੰਘ ਤੇ ਕੌਰ ਨਾਮ ਜ਼ਿਆਦਾ ਟਾਈਮ ਫਰਦਾਂ 'ਚ ਰਹਿਣੇ ਨਹੀਂ। ਬਈ ਖੇਤੀ ਲਾਹੇਵੰਦ ਧੰਦਾ, ਮੈਂ ਇਸ ਲਈ 80-80 ਹਜ਼ਾਰ ਰੁਪਏ ਦੀਆਂ ਨੌਕਰੀਆਂ ਛੱਡ ਕੇ ਵੱਡੀਆਂ ਕੰਪਨੀਆਂ ਦੇ ਵਿੱਚ ਵਾਈਟ ਕਾਲਰ ਜੌਬ, AC ਲੱਗੇ ਸੀ, ਗੱਡੀਆਂ 'ਚ AC ਸੀ, ਸਾਰਾ ਦਿਨ ਏਸੀਆਂ 'ਚ ਰਹਿੰਦਾ ਸੀ। ਇੱਥੇ 47 ਡਿਗਰੀ ਟੈਂਪਰੇਚਰ 'ਚ ਕੰਮ ਕਰਨ ਲੱਗਿਆ, ਕਿਉਂਕਿ ਮੈਨੂੰ ਪਤਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਧੰਦਾ ਲਾਹੇਵੰਦ ਆ। ਤੁਸੀਂ ਮੇਰੀ ਜਰਨੀ ਨਾਲ ਜੁੜੇ ਰਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਦੇਖਿਓ ਕਿੱਦਾਂ ਇੱਕ ਦਿਨ ਕਾਮਯਾਬ ਹੁੰਨਾ, ਕਿੱਦਾਂ ਇਹ ਜ਼ਮੀਨ ਵਾਪਸ ਖਰੀਦਦਾਂ। ਅੱਜ 1 ਰੁਪਿਆ ਕੋਲ ਨਹੀਂ, ਪਰ ਇੱਕ ਦਿਨ ਇਹ ਜ਼ਮੀਨ ਜ਼ਰੂਰ ਖਰੀਦਾਂਗਾ। ਮੇਰੀ ਜਰਨੀ ਪੂਰੀ ਦੇਖਣ ਲਈ ਮੇਰੇ ਚੈਨਲ ਨਾਲ ਜੁੜੇ ਰਹੋ। ਤੇ ਮੈਨੂੰ ਪਤਾ ਕਿ ਡੈਰੀ ਦਾ ਵਾਲਾ ਧੰਦਾ ਵੀ ਲਾਹੇਵੰਦ ਹੈ, ਆਉਣ ਵਾਲਾ ਟਾਈਮ ਡੈਰੀ ਦਾ ਵੀ ਹੈ ਤੇ ਖੇਤੀ ਦਾ ਵੀ ਹੈ। ਇਸ ਲਈ ਵੱਡੇ ਵੱਡੇ ਕਾਰਪੋਰੇਟ ਘਰਾਣੇ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਲੱਗ ਗਏ। ਬਾਈ ਛੱਡੋ ਬਾਹਰ ਦੇ ਖਹਿੜੇ, ਬਹੁਤ ਕਰ ਲਈਆਂ ਕਮਾਈਆਂ, ਆ ਕੇ ਆਪਾਂ ਆਪਣੀਆਂ ਵਿਰਾਸਤਾਂ, ਆਪਣਾ ਪੰਜਾਬ, ਆਪਣੀਆਂ ਜ਼ਮੀਨਾਂ ਸਾਂਭ ਲਈਏ, ਇਹੀ ਬਹੁਤ ਵੱਡੀ ਗੱਲ ਹੈ। ਮਾਣ ਹੋਣਾ ਚਾਹੀਦਾ ਕਿ ਸਾਡੇ ਹਿੱਸੇ ਖੇਤੀ ਦਾ ਧੰਦਾ ਆਇਆ। ਇਹਦੇ ਇੱਕ ਦਾਣੇ ਨਾਲ ਹਜ਼ਾਰਾਂ ਘਰ ਚੱਲਦੇ ਨੇ ਬਾਈ, ਤੇ ਖੇਤੀ ਦਾ ਧੰਦਾ ਨਾ ਆਪਾਂ ਛੱਡੀਏ। ਤੇ ਸਾਰੇ Vlog ਆਉਣਗੇ Desi Talk Baljeet ਚੈਨਲ ਤੇ, ਮੇਰੇ ਸਾਰੇ Vlog ਆਉਣਗੇ ਖੇਤੀ ਦੇ। ਅਸੀਂ ਟਰੈਵਲ ਵੀ ਕਰਦੇ ਹਾਂ ਬਾਈ, ਸਪੋਰਟ ਕਰਿਓ ਕਿ ਤੁਹਾਡਾ ਭਰਾ ਹੈ ਆਪਣੀ ਜ਼ਮੀਨ ਵਾਪਸ ਖਰੀਦ ਸਕੇ, ਜਿਹੜੀ 20 ਸਾਲ ਪਹਿਲਾਂ ਬਾਪੂ ਨੇ ਕਿਸੇ ਮਜਬੂਰੀਆਂ 'ਚ ਵੇਚਤੀ ਸੀ। ਚੈਲੰਜ ਹੈ, ਡੇਲੀ Vlog ਪਾਇਆ ਕਰਾਂਗੇ। Love you.
ਇਹ ਨੇ ਸਾਡੇ ਚਾਰ ਬੰਦਰ,
ਬਾਂਦਰ ਨਹੀਂ ਹੈਗੇ, ਸ਼ੇਰ ਆ ਅਸੀਂ ਬੱਬਰ ਸ਼ੇਰ।
ਦੋ ਤਾਂ ਤੁਸੀਂ ਜਾਣਦੇ ਹੋ ਤੇ ਆਹ ਦੋ ਆਏ ਨੇ ਰਿਸ਼ਤੇਦਾਰ।
ਆ ਪੁੱਤ
ਅਸੀਂ ਨਹਾਵਾਂਗੇ। ਤੁਸੀਂ ਆਪਣਾ ਇੰਨਾ ਪੈਸਾ ਨਾ ਬਰਬਾਦ ਕਰੋ। Chandigarh ਜਿੱਥੇ ਜਾਂਦੇ ਹੋ ਇੰਨੀ ਦੂਰ ਦੂਰ, ਆਹ ਵੇਖੋ ਸਾਡਾ ਦੇਸੀ ਚ ਬੱਚਾ, ਇਹ ਆ ਹੁੰਦਾ ਅਸਲੀ ਪੂਲ।
ਹਾਂ, ਇਹ ਨਾ ਜਦੋਂ ਗੱਲਾਂ ਕਰਦਾ ਕਈ ਵਾਰੀ ਐਡੀਆਂ ਸਿਆਣੀਆਂ ਸਿਆਣੀਆਂ, ਤਾਂ ਮਾਣ ਹੁੰਦਾ ਬਈ ਇਹ ਬੱਚਾ ਚੱਲ ਮੇਰੇ ਵੱਲ ਦੇਖਦਾ ਜੋ ਵੀ ਮੇਰਾ ਪਾਪਾ ਕਿੱਦਾਂ ਪੰਜਾਬ ਦੀ ਗੱਲ ਕਰਦਾ, ਜਾਂ ਇਹਦੇ ਮਨ 'ਚ ਵੀ ਦਰਦ ਉਹੀ ਉੱਠਦਾ। ਇਸ ਲਈ ਕਹਿੰਦੇ ਆਪਣੇ ਬੱਚਿਆਂ ਨੂੰ ਗੁਰਬਾਣੀ ਸਿਖਾਓ, ਚੰਗੇ ਪਾਸੇ ਜੇ ਤੁਸੀਂ ਲੱਗੇ ਹੋ, ਬੱਚਿਆਂ ਦੇ ਕੋਲ ਕੋਈ ਨਸ਼ਾ ਨਾ ਕਰੋ। ਜੇ ਤੁਸੀਂ ਚੰਗਾ ਕੰਮ ਕਰੋਗੇ ਤਾਂ ਤੁਹਾਡੇ ਬੱਚੇ ਤੁਹਾਡੇ ਪੈਰਾਂ ਤੇ ਪੈਰ ਧਰਨਗੇ, ਕਿਉਂਕਿ ਹਰੇਕ ਬੱਚੇ ਦਾ ਰੋਲ ਮਾਡਲ ਉਹਦਾ ਪਿਓ ਹੁੰਦਾ। ਇਹਦੀਆਂ ਐਵੇਂ ਦੀਆਂ ਗੱਲਾਂ ਸੁਣ ਕੇ ਕਈ ਵਾਰੀ ਮਾਣ ਹੁੰਦਾ ਬਈ। ਅੱਜ ਜਿਹੜਾ ਕਿੱਲਾ ਝੋਨੇ ਦਾ ਲਾਇਆ ਬਈ, ਇਹ ਮੁੱਛਲ ਦਾ ਲਾਇਆ। ਇਹ 4 ਕਿੱਲਿਆਂ ਦੀ ਪਨੀਰੀ ਬੀਜੀ ਸੀ, ਪਰ ਮੈਨੂੰ ਲੱਗਦਾ ਹੈ ਕਿ ਪਨੀਰੀ 3 ਕਿੱਲਿਆਂ 'ਚ ਹੀ ਪੂਰੀ ਆਊਗੀ, ਥੋੜਾ ਸੰਘਣੀ ਲਾ ਗਏ। ਤੇ ਇਹ 1847 ਇਹ ਕੱਲ 2-3 ਦਿਨਾਂ ਦੇ ਵਿੱਚ ਇਹ ਲਾ ਦੇਣੀ ਆ। ਤੇ ਉਹ ਪਰਾਂ ਜਿਹੜੀ ਆਪਾਂ ਘੱਗਰ ਵਾਲੀ ਜ਼ਮੀਨ ਲਈ ਹੋਈ ਆ ਦਾਵਣ 'ਚ, ਇਹ ਉਹਦੇ ਵਾਸਤੇ ਆ। ਉਹ 1121 ਤੇ ਇੱਕ PB07 ਨਵਾਂ ਬੀ ਲਿਆਂਦਾ ਬਾਸਮਤੀ ਦਾ, ਉਹਦਾ ਦੇਖਾਂ। ਕਾਲੀ ਇਹਦੇ 'ਚ ਨਾ ਚੂਹੇ ਸਨ ਵਿਚਾਲੇ ਅੱਜ, ਤੇ ਪਾਣੀ ਸਾਈਡਾਂ ਵਾਲੇ ਜਿਹੜੇ ਆਪਾਂ ਆਹ ਨਵਾਂ ਫਾਰਮੂਲਾ ਤਿਆਰ ਕੀਤਾ ਸੀ ਕਿ ਚਾਰ ਚੁਫੇਰੇ ਪਾਣੀ ਖਿਲਾਰਨਾ, ਪਾਣੀ ਫੁੱਲ ਗੱਡ ਕੇ ਖਿਲਾਰੀ ਅੱਜ। ਇਹਦੇ 'ਚ ਚੂਹਾ ਵੜ ਗਿਆ ਜੋ ਉੱਥੋਂ ਕੁਤਰਨ ਲੱਗਿਆ ਸੀ ਸੁੱਕੇ ਕਰਕੇ ਦੇਖ ਕੇ।
ਠੀਕ ਹੈ, ਇਹ 'ਚ ਫੁੱਲ ਪਾਣੀ ਖਿਲਾਰ ਦਿਆ ਜੇ ਸਾਈਡਾਂ ਤੇ। ਇਹ ਸਾਈਡਾਂ ਤੇ ਪਾਣੀ ਖਿਲਾਰਨ ਦਾ ਬਾਈ ਇਹ ਫਾਇਦਾ ਕਿ ਇਹਦੇ ਵਿੱਚ ਜਾਨਵਰ ਜਾਂ ਚੂਹੇ ਨਹੀਂ ਵੜਦੇ। ਚੂਹੇ ਬਹੁਤ ਵੱਡਾ ਨੁਕਸਾਨ ਕਰਦੇ ਆ ਇਹ ਲਾਬ ਦਾ, ਜਿਹੜੀ ਅਸੀਂ ਪੌਦ ਬੀਜੀ ਹੁੰਦੀ ਹੈ ਲਈ। ਅੱਛਾ, ਇੱਕ ਹੋਰ ਗੱਲ ਸੀ ਕਿ ਮੈਨੂੰ ਕਮੈਂਟ ਆਏ ਕਿ ਬਾਈ ਤੁਸੀਂ ਹਿੰਦੀ 'ਚ Vlog ਬਣਾਇਆ ਕਰੋ, ਕਿ ਪੰਜਾਬ ਵਾਲਿਆਂ ਨੂੰ ਤਾਂ ਸਾਰਾ ਕੁਝ ਪਤਾ ਹੀ ਹੈ ਜਿਹੜੀ ਖੇਤੀਬਾੜੀ ਤੁਸੀਂ ਦਿਖਾ ਰਹੇ ਹੋ, ਵੀ ਬਾਹਰਲਿਆਂ ਨੂੰ ਨਹੀਂ ਪਤਾ। ਬਈ ਜੇ ਜ਼ਿਆਦਾ ਲੋਕਾਂ ਦਾ ਇਹ ਸੁਝਾਅ ਆਇਆ ਜਾਂ ਮੇਰੇ Punjabi ਵੀਰ ਜਿਨ੍ਹਾਂ ਲਈ ਮੈਂ ਸ਼ੁਰੂ ਕੀਤਾ, ਜੇ ਉਹ ਕਹਿਣਗੇ ਤਾਂ ਮੈਂ ਹਿੰਦੀ 'ਚ ਬਣਾ ਦਿਆ ਕਰੂੰਗਾ। ਨਹੀਂ ਤਾਂ ਵੈਸੇ ਮੇਰੀ ਮਾਂ ਬੋਲੀ ਆ Punjabi, ਮੈਨੂੰ ਮਾਣ ਹੁੰਦਾ Punjabi ਬੋਲ ਕੇ। ਬਈ ਹਿੰਦੀ ਬਹੁਤ ਸੋਹਣੀ ਬੋਲ ਲੈਂਦਾ ਮੈਂ, ਮਲਟੀ ਇੰਟਰਨੈਸ਼ਨਲ ਕੰਪਨੀਆਂ 'ਚ ਕੰਮ ਕੀਤਾ, ਜਿਵੇਂ ਤੁਹਾਨੂੰ ਦੱਸਿਆ, ਇੰਗਲਿਸ਼ ਵੀ ਬੋਲ ਲੈਂਦੇ ਆ ਤੇ ਹਿੰਦੀ ਵੀ ਬੋਲ ਲੈਂਦੇ ਆ, ਪਰ ਜਦੋਂ ਇਸ ਭਾਸ਼ਾ 'ਚ ਗੱਲ ਕਰੀਦੀ ਹੈ ਨਾ ਬਈ, ਗੱਚ ਜਿਹਾ ਭਰ ਜਾਂਦਾ, ਇਸ ਲਈ Punjabi 'ਚ ਬੋਲਦਾ। ਜੇ ਮੇਰੇ ਸਾਰੇ ਭਰਾ Punjabi ਕਹਿਣਗੇ ਵੀ ਠੀਕ ਆ ਵੀ ਤੁਸੀਂ ਇਸ ਆਪਣੇ ਪੰਜਾਬ ਨੂੰ ਹਿੰਦੀ 'ਚ ਪ੍ਰਮੋਟ ਕਰੋ, ਤਾਂ ਆਪਾਂ ਜ਼ਰੂਰ ਕਰਾਂਗੇ। ਇਹ ਸਾਡਾ ਰੰਗਲਾ ਪੰਜਾਬ। ਬਹੁਤ ਸੋਹਣਾ ਮੌਸਮ ਬਣਿਆ, ਬਾਰਿਸ਼ ਆਉਣ ਵਾਲੀ ਅੱਜ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ। ਜਿੰਨੀ ਜ਼ਿਆਦਾ ਮੀਂਹ ਦੀ ਲੋੜ ਸੀ ਅੱਜ ਦੇ ਦਿਨ, ਪਰਮਾਤਮਾ ਨੇ ਸੁਣ ਲਈ ਬਈ, ਬਾਰਿਸ਼ ਆ ਗਈ। ਇਹ ਖੇਤਾਂ ਵਾਸਤੇ ਵਰਦਾਨ ਹੈ ਤੇ ਜਿਹੜਾ ਅੱਜ ਝੋਨਾ ਲਾਇਆ ਉਹਦੇ ਲਈ ਤਾਂ ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਵੀ ਇਹ ਬਰਸਾਤ ਕਿੰਨੀ ਜ਼ਰੂਰੀ ਸੀ। ਆਹ ਕਿਆ ਮੌਸਮ ਬਣ ਗਿਆ, ਬਰਸਾਤ ਆ ਗਈ। ਉੱਪਰ ਵਾਲਿਆ ਤੇਰਾ ਧੰਨਵਾਦ। ਜੇ ਤੂੰ ਐਂ ਹੀ ਜੱਟਾਂ ਦਾ ਸਾਥ ਕਿਸਾਨਾਂ ਦਾ ਦਿੰਦਾ ਰਿਹਾ, ਜਿਹੜੇ ਫਿਲਾਸਫਰ ਫਿਲਾਸਫੀਆਂ ਘੋਟਦੇ ਨੇ, ਪਾਣੀ ਮੁੱਕ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ, ਝੋਨੇ ਬੰਦ ਕਰ ਦੋ। ਇੱਕ ਟੀ-ਸ਼ਰਟ ਨੂੰ ਬਣਾਉਣ ਤੇ 24 ਲੀਟਰ ਪਾਣੀ ਲੱਗਦਾ ਬਈ, ਤੇ ਪੂਰਾ ਸਾਲ ਫੈਕਟਰੀਆਂ ਚੱਲਦੀਆਂ ਤੇ ਹਜ਼ਾਰਾਂ ਟੀ-ਸ਼ਰਟਾਂ ਡੇਲੀ ਨਿਕਲਦੀਆਂ ਨੇ। ਤੇ ਇਹ ਸਿਰਫ 2 ਮਹੀਨੇ ਪਾਣੀ ਲਾਉਂਦੇ ਆ ਤੇ ਉਹ ਵੀ ਜੇ ਬਰਸਾਤ ਆ ਜੇ ਤੇ ਵਿੱਚੋਂ ਮੋਟਰਾਂ ਬੰਦ ਰਹਿੰਦੀਆਂ, ਪਾਣੀ ਓਵਰਫਲੋ ਹੋ ਜਾਂਦਾ। ਇਹਦੇ ਤੇ ਸਾਰੀ ਦੁਨੀਆ ਦੀ ਅੱਖ ਹੈ। ਇਹ ਝੋਨਾ ਬੰਦ ਕਰਾਉਣ ਤੇ, ਪੰਜਾਬ ਨੂੰ ਥੱਲੇ ਲਾਉਣ ਤੇ ਸਾਰੀ ਦੁਨੀਆ ਦੀ ਅੱਖ ਹੈ, ਫੈਕਟਰੀਆਂ ਵੱਲ ਕਿਸੇ ਦਾ ਧਿਆਨ ਨਹੀਂ। ਤੇ ਮੇਰੀਆਂ ਵੀਡੀਓ ਪਰਿਵਾਰ ਦੇ ਵਿੱਚ ਦੇਖਣ ਵਾਲੀਆਂ ਹੁੰਦੀਆਂ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਪਰਿਵਾਰ ਜਿਵੇਂ ਮਰਜ਼ੀ ਦੇਖਿਆ ਕਰੋ। ਤੇ ਦੂਜੀ ਵੀਡੀਓ ਦੇ ਵਿੱਚ ਨੌਲੇਜ ਵਾਲੀਆਂ ਗੱਲਾਂ, ਜਿੰਨਾ ਕੁ ਮੇਰਾ ਦਿਮਾਗ ਹੈ, ਜਿੰਨੀ ਕੁ ਮੇਰੀ ਸੂਝ-ਬੂਝ ਕੰਮ ਕਰਦੀ ਹੈ, ਮੈਂ ਨੌਲੇਜ ਪੜ੍ਹਦਾ ਕਿਤਾਬਾਂ 'ਚੋਂ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ ਰਹੂੰਗਾ।
ਓਕੇ।